ਕੈਨੇਡਾ ਦੇ ਵਿੱਚ ਰਹਿੰਦੇ ਹੋਏ ਜੇਕਰ ਤੁਸੀਂ ਘਰ ਬੈਠੇ ਆਨਲਾਈਨ ਦਵਾਈਆਂ ਮੰਗਵਾਉਂਦੇ ਹੋ, ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ, ਕਿਉਂਕਿ ਤੁਹਾਡੀਆਂ ਆਨਲਾਈਨ ਮੰਗਵਾਈਆਂ ਦਵਾਈਆਂ ਨਕਲੀ ਵੀ ਹੋ ਸਕਦੀਆਂ ਨੇ। ਜੀ ਹਾਂ, ਕੈਨੇਡਾ ਪੁਲਿਸ ਅਤੇ ਸਿਹਤ ਏਜੰਸੀਆਂ ਨੇ ਸਾਂਝੇ ਆਪਰੇਸ਼ਨਸ ਦੇ ਦੌਰਾਨ ਨਕਲੀ ਦਵਾਈਆਂ ਦੇ ਕਾਰੋਬਾਰ ਦਾ ਪਰਦਾਫਾਸ਼ ਕੀਤਾ ਹੈ ਅਤੇ ਲੱਖਾਂ ਡਾਲਰਾਂ ਦੀਆਂ ਨਕਲੀ ਦਵਾਈਆਂ ਜ਼ਬਤ ਕੀਤੀਆਂ ਨੇ। ਸਿਹਤ ਸੰਸਥਾਵਾਂ ਇਹਨਾਂ ਨਕਲੀ ਦਵਾਈਆਂ ਤੋਂ ਸੁਚੇਤ ਰਹਿਣ ਦੀ ਅਪੀਲ ਕਰ ਰਹੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Health Canada ਨੇ ਆਨਲਾਈਨ ਵਿਕਣ ਵਾਲੀਆਂ ਨਕਲੀ ਅਤੇ ਗੈਰ ਮਨਜ਼ੂਰਸ਼ੁਦਾ ਦਵਾਈਆਂ ਦੇ ਖਤਰੇ ਬਾਰੇ ਕੈਨੇਡੀਅਨ ਨਾਗਰਿਕਾਂ ਨੂੰ ਸੁਚੇਤ ਕਰਦੇ ਹੋਏ ਇੱਕ ਅਹਿਮ ਅਲਰਟ ਜਾਰੀ ਕੀਤਾ ਹੈ। ਇਹ ਅਲਰਟ ਇੰਟਰਪੋਲ ਦੇ Operation Pangea 17 ਦੇ ਤਹਿਤ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ 90 ਦੇਸ਼ਾਂ ਦੇ ਵਿੱਚ ਇੰਟਰਪੋਲ ਦੇ ਵੱਲੋਂ ਕਾਰਵਾਈਆਂ ਕਰਦੇ ਹੋਏ 50 ਤੋਂ ਵੱਧ ਮਿਲੀਅਨ ਨਕਲੀ ਦਵਾਈਆਂ ਜ਼ਬਤ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਕੀਮਤ 88 ਮਿਲੀਅਨ ਅਮਰੀਕੀ ਡਾਲਰ ਤੋਂ ਜ਼ਿਆਦਾ ਹੈ। ਇਸ ਆਪਰੇਸ਼ਨ ਦੇ ਵਿੱਚ 769 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ 123 ਅਪਰਾਧਿਕ ਸੰਗਠਨਾਂ ਦਾ ਨੈਟਵਰਕ ਤੋੜਿਆ ਗਿਆ ਹੈ, ਜੋ ਇੰਟਰਪੋਲ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜ਼ਬਤੀ ਅਤੇ ਗ੍ਰਿਫਤਾਰੀਆਂ ਨੇ। ਹੈਲਥ ਕੈਨੇਡਾ ਦੇ ਮੁਤਾਬਿਕ ਆਨਲਾਈਨ ਵਿਕਣ ਵਾਲੀਆਂ ਨਕਲੀ ਦਵਾਈਆਂ ਅਤੇ ਸਿਹਤ ਉਤਪਾਦ ਲੋਕਾਂ ਦੀ ਸਿਹਤ ਦੇ ਲਈ ਗੰਭੀਰ ਖਤਰਾ ਨੇ। ਇਹ ਦਵਾਈਆਂ ਦੇ ਵਿੱਚ ਖਤਰਨਾਕ ਜਾਂ ਫਿਰ ਗੈਰ ਕਾਨੂੰਨੀ ਸਮੱਗਰੀ ਹੋ ਸਕਦੀ ਹੈ, ਜੋ ਗੰਭੀਰ ਬਿਮਾਰੀਆਂ ਜਾਂ ਫਿਰ ਮੌਤ ਦਾ ਕਾਰਨ ਵੀ ਬਣ ਸਕਦੀਆਂ ਨੇ। ਇੰਟਰਪੋਲ ਦੇ ਨਿਰਦੇਸ਼ਕ ਡੇਵਿਡ ਕਾਊਂਟਰ ਦੇ ਮੁਤਾਬਿਕ ਆਨਲਾਈਨ ਪਲੇਟਫਾਰਮਸ ਦੀ ਤੇਜ਼ੀ ਦੇ ਨਾਲ ਵੱਧਦੀ ਹੋਈ ਪਹੁੰਚ ਨੇ ਨਕਲੀ ਦਵਾਈਆਂ ਬਣਾਉਣ ਵਾਲੇ ਅਪਰਾਧਿਕ ਸੰਗਠਨਾਂ ਦੇ ਲਈ ਇਹਨਾਂ ਖਤਰਨਾਕ ਦਵਾਈਆਂ ਨੂੰ ਵੇਚਣ ਦੇ ਮੌਕੇ ਹੋਰ ਵਧਾ ਦਿੱਤੇ ਨੇ। Operation Pangea 17 ਦੇ ਮੁਤਾਬਿਕ ਹੈਲਥ ਕੈਨੇਡਾ ਨੇ 19,193 ਪੈਕੇਜਾਂ ਦੀ ਜਾਂਚ ਕੀਤੀ, ਜਿਨ੍ਹਾਂ ਵਿੱਚੋਂ ਹਜ਼ਾਰਾਂ ਨਕਲੀ ਤੇ ਗੈਰ ਮਨਜ਼ੂਰਸ਼ੁਦਾ ਦਵਾਈਆਂ ਅਤੇ ਸਿਹਤ ਉਤਪਾਦ ਸ਼ਾਮਿਲ ਨੇ, ਜੋ ਕੈਨੇਡਾ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਜ਼ਬਤ ਕਰ ਲਏ ਗਏ। ਇਹਨਾਂ ਦਵਾਈਆਂ ਦੀ ਕੀਮਤ ਕੁੱਲ $378,000 ਬਣਦੀ ਹੈ। ਇਸ ਦੇ ਵਿੱਚ ਨਕਲੀ ਵਜ਼ਨ ਘਟਾਉਣ ਵਾਲੀਆਂ ਦਵਾਈਆਂ, ਸਟੀਰੋਇਡਸ, ਬੋਟੌਕਸ ਅਤੇ ਐਂਟੀ ਐਂਜ਼ਾਇਟੀ ਦਵਾਈਆਂ ਸ਼ਾਮਿਲ ਨੇ। ਇਹਨਾਂ ਨਕਲੀ ਦਵਾਈਆਂ ਦੇ ਵਿੱਚ 69% ਸੈਕਸ਼ੂਅਲ ਪਾਵਰ ਵਧਾਉਣ ਵਾਲੀਆਂ ਦਵਾਈਆਂ ਅਤੇ 10% ਹਰਬਲ ਦਵਾਈਆਂ ਸ਼ਾਮਿਲ ਨੇ। ਹੈਲਥ ਕੈਨੇਡਾ ਨੇ ਕੈਨੇਡੀਅਨ ਨਾਗਰਿਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਨਲਾਈਨ ਸਿਹਤ ਉਤਪਾਦ ਜਾਂ ਫਿਰ ਦਵਾਈਆਂ ਖਰੀਦਣ ਸਮੇਂ ਸਾਵਧਾਨੀ ਵਰਤਣ ਅਤੇ ਸਿਰਫ ਸੁਰੱਖਿਅਤ, ਭਰੋਸੇਯੋਗ ਤੇ ਮਾਨਤਾ ਪ੍ਰਾਪਤ ਆਨਲਾਈਨ ਸਟੋਰਸ ਤੋਂ ਹੀ ਦਵਾਈਆਂ ਦੀ ਖਰੀਦਦਾਰੀ ਕਰਨ। ਇਸ ਤੋਂ ਇਲਾਵਾ ਕਿਸੇ ਵੀ ਦਵਾਈ ਅਤੇ ਸਿਹਤ ਉਤਪਾਦ ਬਾਰੇ ਸਵਾਲ ਹੋਣ ਤੇ ਆਪਣੇ ਡਾਕਟਰ ਜਾਂ ਫਾਰਮਾਸਿਸਟ ਵਰਗੇ ਸਿਹਤ ਪੇਸ਼ੇਵਰਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਜਾ ਸਕਦਾ ਹੈ ਅਤੇ ਨਕਲੀ ਜਾਂ ਫਿਰ ਗੈਰ ਕਾਨੂੰਨੀ ਉਤਪਾਦ ਸੰਬੰਧੀ ਸ਼ਿਕਾਇਤ ਹੈਲਥ ਕੈਨੇਡਾ ਨੂੰ ਕੀਤੀ ਜਾ ਸਕਦੀ ਹੈ।
ਇੰਟਰਪੋਲ ਦੇ ਇਸ ਆਪਰੇਸ਼ਨ ਨੇ ਦੁਨੀਆ ਭਰ ਦੇ ਵਿੱਚ ਨਕਲੀ ਦਵਾਈਆਂ ਦੇ ਵਪਾਰ ਨਾਲ ਜੁੜੇ ਵੱਡੇ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਇੰਟਰਪੋਲ ਦੇ ਵੱਲੋਂ ਸਭ ਤੋਂ ਵੱਧ ਜ਼ਬਤ ਕੀਤੀਆਂ ਦਵਾਈਆਂ ਦੇ ਵਿੱਚ ਸਾਈਕੋਸਟਿਮੂਲੈਂਟਸ ਅਤੇ ਐਂਟੀ ਐਂਜ਼ਾਇਟੀ ਦਵਾਈਆਂ ਅਤੇ ਪਾਰਕਿੰਸਨ ਰੋਗ ਦੀਆਂ ਦਵਾਈਆਂ ਸ਼ਾਮਿਲ ਨੇ। ਇਸ ਤੋਂ ਇਲਾਵਾ ਭਾਰ ਘਟਾਉਣ ਵਾਲੀਆਂ ਦਵਾਈਆਂ ਜਿਵੇਂ ਕਿ ਸੇਮਾਗਲੂਟਾਈਡ ਦੀ ਮੰਗ ਦੇ ਵਿੱਚ ਵਾਧੇ ਕਾਰਨ ਨਕਲੀ ਦਵਾਈ ਦੀ ਸਪਲਾਈ ਵੀ ਵਧੀ ਹੈ, ਜੋ ਕਈ ਸੌ ਅਮਰੀਕੀ ਡਾਲਰ ਦੀ ਕੀਮਤ ਤੇ ਕਾਲੇ ਬਾਜ਼ਾਰ ਦੇ ਵਿੱਚ ਵਿਕ ਰਹੀਆਂ ਨੇ। ਹੈਲਥ ਕੈਨੇਡਾ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਅਣਜਾਣ ਸਰੋਤਾਂ ਤੋਂ ਦਵਾਈਆਂ ਖਰੀਦਣ ਤੋਂ ਬਚਣ ਅਤੇ ਅਜਿਹੀ ਗਤੀਵਿਧੀਆਂ ਦੀ ਰਿਪੋਰਟ ਕਰਨ। ਤੁਸੀਂ ਹੈਲਥ ਕੈਨੇਡਾ ਦੇ Recall and Safety Alerts database ਤੇ ਜਾ ਕੇ ਗੈਰ ਕਾਨੂੰਨੀ ਦਵਾਈਆਂ ਅਤੇ ਸਿਹਤ ਉਤਪਾਦਾਂ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ, ਜੋ ਕੈਨੇਡੀਅਨ ਮਾਰਕੀਟ ਦੇ ਵਿੱਚ ਪਾਏ ਜਾਂਦੇ ਨੇ। ਸੋ ਜਾਗਰੂਕ ਰਹੋ ਅਤੇ ਨਕਲੀ ਦਵਾਈਆਂ ਤੋਂ ਬਚੋ।